ਜੀ ਦੋਸਤੋ, ਛੋਟੇ ਜਿਹੇ ਮੁੱਲ ਵਾਲੇ ਆਪਾਂ ਤਿੰਨ ਪਸ਼ੂ ਲੈ ਕੇ ਆਏ ਆ। ਬਾਈ ਧੂਰੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਜਿਹਦੇ ਵਿੱਚੋਂ ਇੱਕ ਮਿੱਤਰੋ ਸੂਣ ਵਾਲੀ ਬਿਲਕੁਲ ਤਿਆਰ, ਹਫਤਾ 10 ਦਿਨ ਬਾਕੀ। ਦੂਜੇ ਨੰਬਰ ਤੇ ਪਹਿਲੇ ਸੂਏ ਦੀ ਮਿੱਤਰੋ ਗੱਭਣ, ਕਿੰਨੇ ਮਹੀਨਿਆਂ ਦੀ ਗੱਭਣ ਉਹਦੀ ਵੀ ਗੱਲਬਾਤ ਕਰਦੇ ਹਾਂ। ਇੱਕ ਮਿੱਤਰੋ ਮਹੀਨੇ 2 ਮਹੀਨਿਆਂ ਦੀ ਸੂਈ ਵੀ ਆ। ਸੋ ਤਿੰਨਾਂ ਪਸ਼ੂਆਂ ਦੇ ਮਿੱਤਰੋ ਸਿੰਗ ਹੈ, ਠੰਡੀਆਂ ਸੀਲ ਬਾਈ ਕਹਿੰਦਾ ਵੀ ਤਿੰਨੇ ਚੰਗੀਆਂ ਨੇ, ਕੋਈ ਮਾਰਦੀ ਨਹੀਂ, ਕੋਈ ਘੂਰਦੀ ਨਹੀਂ। ਕਿਹੜੇ ਕਿਹੜੇ ਸੂਏ ਨੇ, ਕਿੰਨਾ ਕਿੰਨਾ ਮਤਲਬ ਵੀ ਰੇਟ ਆ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਫਿਰ ਕੱਲਾ ਕੱਲਾ ਪਸ਼ੂ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਜੇ ਆਪਾਂ ਪਹਿਲੇ ਨੰਬਰ ਤੇ ਗੱਲ ਕਰੀਏ ਹਨਾ, ਇਹਦੀ ਕੀ ਡਿਟੇਲ ਆ, ਸੂਆ ਕਿਹੜਾ, ਕਦੋਂ ਕਦੀ ਸੂਈ ਵੀ ਆ?
ਹਾਂਜੀ ਬਾਈ। ਬਾਈ ਲਗਭਗ 1.5-2 ਮਹੀਨੇ ਦੇ ਲਗਭਗ ਹੋ ਗਿਆ।
ਇਹ ਮੰਨ ਲਾ ਦੂਜੇ ਸੂਏ ਸੂਈ ਵੀ ਆ।
ਹਾਂਜੀ ਹਾਂ।
ਠੀਕ ਹੈ, ਕਦੋਂ ਕਦੀ ਸੂਈ ਆ?
ਇਹਨੂੰ ਲਗਭਗ ਬਾਈ 1.5-2 ਮਹੀਨੇ ਦੇ ਹੋ ਗਏ।
1.5-2 ਮਹੀਨੇ ਹੋ ਗਏ ਬਾਈ ਕਹਿੰਦਾ ਵੀ ਸੂਈ ਨੂੰ। ਦੁੱਧ ਕਿੰਨਾ ਕੁ ਹੈ?
ਦੁੱਧ ਬਾਈ ਇਸ ਨੇ 8 ਕਿਲੋ ਦੇ ਹਾਜ਼ਰ ਆ।
8 ਕਿਲੋ ਦੋਨੇ ਟਾਈਮਾਂ ਦਾ।
ਹਾਂਜੀ ਹਾਂ, ਦੋਨੇ ਟਾਈਮ।
ਇੱਕ 19 21 ਦਾ ਮਿੱਤਰੋ ਥਣ ਦਾ ਵੀ ਫਰਕ ਆ ਥੋੜਾ ਜਿਹਾ, ਆਪਣਾ ਫਰਜ਼ ਬਣਦਾ। ਦੁੱਧ ਬਰਾਬਰ ਹੈ, ਦੁੱਧ ਬਰਾਬਰ ਹੈ।
ਹਾਂਜੀ ਹਾਂ, ਦੋ ਟਾਈਮ ਚੋ ਕੇ ਦੇਖ ਲਿਆ।
ਇਹ ਤੋਰੋ ਜੀ ਇੱਕ ਵਾਰੀ ਦੋ ਟਾਈਮ ਆਪਦਾ ਬਾਈ ਕਹਿੰਦਾ ਵੀ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਹੋ। ਤੇ 8 ਕਿਲੋ ਦੁੱਧ ਹੈ, ਬੱਚਾ ਮਰਿਆ ਵਾ ਤੇ ਦੂਜਾ ਸੂਆ ਬਾਈ ਕਹਿੰਦਾ ਵੀ ਸੂਈ ਵੀ ਹੈ।
ਠੰਡੀ ਸੀਲ ਪੂਰੀ ਆ ਬਾਈ।
ਤੇ ਰੇਟ ਵੀ ਤੁਹਾਨੂੰ ਮਿੱਤਰੋ ਦੱਸਦੇ ਆ ਜਿਹੜੇ ਵੀ ਵੀਰ ਭਰਾ ਨੂੰ, ਕਿਉਂਕਿ ਇਹ ਤਿੰਨੇ ਪਸ਼ੂ ਮਿੱਤਰੋ ਜਿਹੜੇ ਥੋੜੇ ਰੇਟ ਵਾਲੇ ਆ, ਕਿਉਂਕਿ ਮਹਿੰਗੇ ਮੁੱਲ ਵਾਲੀਆਂ ਤਾਂ ਸਾਰਾ ਦਿਨ ਮਿੱਤਰੋ ਚੱਲੀ ਜਾਂਦੀਆਂ ਨੇ, ਤੇ ਥੋੜਾ ਰੁਪਈਆ ਲਾਉਣ ਵਾਲੇ ਵੀ ਬਹੁਤ ਜਿਹੜੇ ਭਰਾ ਨੇ। ਬੋਲੇ ਰੇਟ ਫਿਰ ਇਹਦਾ ਕੀ ਕਰਦਾ ਜੀ?
ਬਾਈ ਇਹ ਤਾਂ ਦੇ ਦਾਂਗੇ 27-28 ਹਜ਼ਾਰ ਰੁਪਏ ਦੀ।
ਓਕੇ, 27-28 ਹਜ਼ਾਰ ਦੀ ਬਾਈ ਕਹਿੰਦਾ ਵੀ ਦੇ ਦਿਆਂਗੇ, ਮੰਗ ਜਿੰਨਾ ਮਰਜ਼ੀ ਲਓ। ਕੱਦ ਮਿੱਤਰੋ ਛੋਟੇ ਦੀ ਆ, ਫਿਰ ਆਪਾਂ ਕਹਿੰਦੇ ਆ ਠੰਡੀ ਸੀਲ ਬਾਈ ਕਹਿੰਦਾ ਫੁੱਲ ਹੈ।
ਊਂ ਠੰਡੀ ਸੀਲ ਆ, ਜਿਵੇਂ ਮਰਜ਼ੀ ਬੰਦਾ ਕੋਈ ਹੱਥ ਹੁੱਥ ਲਾਈ ਜਾਵੇ, ਚੋਈ ਕੋਈ ਮਰਜ਼ੀ ਜਾਵੇ।
ਠੀਕ ਹੈ, ਦੁੱਧ 8 ਕਿਲੋ ਆ, ਸੂਈ ਨੂੰ 1.5-2 ਮਹੀਨੇ ਹੋ ਗਏ ਬਿਨਾਂ ਬੱਚੇ ਤੋਂ। ਤੇ ਦੂਜੇ ਨੰਬਰ ਤੇ ਅਵਸਰ ਵਹਿੜੇ ਸੂਣ ਵਾਲੀ ਹੈ ਨਾ,
ਹਾਂਜੀ ਹਾਂਜੀ ਬਾਈ।
ਤੇ ਇਹਦਾ ਪਹਿਲਾ ਸੂਆ ਮਿੱਤਰੋ ਸੂਣੀ ਆ, ਠੰਡੀ ਸੀਲ ਆ।
ਪਹਿਲੇ ਸੂਆ ਹਾਂ ਬਾਈ, ਪੂਰੀ ਠੰਡੀ ਸੀਲ ਆ ਬਾਈ ਇਹ।
ਓਕੇ,
ਸਿੰਗ ਜ਼ਰੂਰ ਰਹਿ ਗਿਆ ਤੇ ਪੂਰੀ ਊਂ ਠੰਡੀ ਸੀਲ ਆ। 5 ਮਹੀਨੇ ਦੀ ਇਹ ਗੱਭਣ ਆ ਬਾਈ।
5 ਮਹੀਨੇ ਦੀ ਗੱਭਣ, ਠੀਕ ਹੈ।
ਹਾਂਜੀ ਹਾਂ।
ਤੋਰੋ ਜੀ ਇਹਨੂੰ ਵੀ। ਠੰਡੀ ਸੀਲ ਮਿੱਤਰੋ ਫੁੱਲ ਆ, 5 ਮਹੀਨਿਆਂ ਦੀ ਗੱਭਣ ਆ, ਪਹਿਲੇ ਸੂਏ ਮਿੱਤਰੋ ਇਹਨੇ ਸੂਣਾ। ਸਿੰਗ ਫੇਰ ਆਪਾਂ ਕਹਿੰਦੇ ਵੀ ਜ਼ਰੂਰ ਆ, ਪਰ ਬਾਈ ਕਹਿੰਦਾ ਵੀ ਠੰਡੀ ਸੀਲ ਫੁੱਲ ਹੈ। ਮੋੜ ਲਓ ਜੀ। ਸੋ ਘਰੇਲੂ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਇਹ ਵੀ ਮਿੱਤਰੋ ਕੱਦ ਛੋਟੇ ਦੀ ਆ, ਕੋਈ ਬੜਾ ਵੱਡਾ ਕੱਦ ਨਹੀਂ। ਬੰਦ ਜੀ ਬੰਦ। ਤੇ ਤੀਜੇ ਨੰਬਰ ਤੇ ਇਹਦਾ ਰੇਟ ਫਿਰ ਕੀ ਕਰਤਾ ਜੀ?
ਇਹ 35,000 ਦੀ ਦੇ ਦਾਂਗੇ ਭਰਾ ਜੀ।
ਓਕੇ, 5 ਮਹੀਨਿਆਂ ਦੀ ਗੱਭਣ ਆ, ਮੁੱਲ ਬਾਈ ਕਹਿੰਦਾ 35,000 ਆ। ਥਣ ਲੇਵੇ ਦੀ।
ਆਪਦੀ ਚੈੱਕ ਕਰਾ ਲੇ, ਤਸੱਲੀ ਕਰਾ ਲੇ, ਉਹ ਆਪਣੀ ਗਾਰੰਟੀ ਆ ਵੀ ਬਾਈ।
ਓਕੇ ਓਕੇ ਓਕੇ। ਤੀਜੇ ਨੰਬਰ ਤੇ ਫੇਰ ਸਿੰਗਾਂ ਵਾਲੀ ਹੈ ਨਾ।
ਹਾਂਜੀ ਹਾਂਜੀ
ਇਹ ਸੂਆ ਜੀ?
ਸੂਆ ਬਾਈ ਤੀਜਾ ਸੂਊ ਜੀ ਇਹ।
ਹਾਂ, ਖੋਲੋ ਜੀ ਇਹਨੂੰ ਵੀ। ਤੀਜਾ ਸੂਆ ਸੂਣੀ ਆ, ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਦਿਨ ਬਾਈ ਮੰਨ ਕੇ ਚਲੋ ਵੀ ਸਾਡੇ ਮੁਤਾਬਕ ਤਾਂ ਇਹ 12-13 ਦਿਨ ਪਏ ਆ।
ਓਕੇ,
2 ਦਿਨ ਪਹਿਲਾਂ ਸੂਪੇ, 2 ਦਿਨ ਉੱਪਰ ਲੈ ਜਾਏ ਕੋਈ।
ਠੀਕ ਹੈ। ਦੁੱਧ ਇਹਨੇ ਪਿਛਲੇ ਸੂਏ ਕਿੰਨਾ ਕੁ ਸੀ?
15-16 ਲੀਟਰ ਬਾਈ ਦੁੱਧ ਦਿੱਤਾ ਸੀ।
15 16, 15 16 ਲੀਟਰ ਬਾਈ ਕਹਿੰਦਾ ਵੀ ਦੂਜੇ ਸੂਏ ਦੁੱਧ ਸੀ। ਤੀਜੇ ਸੂਏ ਸੂਣਾ, 10 12 ਦਿਨ ਮਿੱਤਰੋ ਬਾਕੀ ਆ ਤੇ ਸਿੰਗ ਆ ਥੋੜੇ ਥੋੜੇ। ਫਿਰ ਆਪਾਂ ਕਹਿੰਦੇ ਆ ਵੀ ਠੰਡੀ ਸੀਲ ਬਾਈ ਕਹਿੰਦਾ ਜੀ ਫੁੱਲ ਹੈ। ਤਿੰਨੇ ਪਸ਼ੂ ਮਿੱਤਰੋ ਇਹ ਕ੍ਰੋਸ ਹੈ ਤੇ ਥੋੜੇ ਮੁੱਲ ਵਾਲੇ ਆ। ਇਹਦਾ ਫਿਰ ਕੀ ਕਰਤਾ ਜੀ?
ਇਹ ਬਾਈ 50,000 ਦੀ ਦੇ ਦਿਆਂਗੇ।
50 ਦੀ ਦੇ ਦਾਂਗੇ। ਇਹ 50 ਦੀ ਆ, 35 ਦੀ ਤੇ ਉਹ 27 28 ਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
98550 ਬਾਈ 62560।
98550 62500 560।
ਹਾਂਜੀ ਹਾਂ।
ਧੰਨਵਾਦ।